ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ J N J news India. ਸਾਡਾ ਮਕਸਦ ਹੈ ਤੁਹਾਨੂੰ ਸਹੀ, ਸੱਚੀ ਅਤੇ ਸ਼ੁੱਧ ਭਾਸ਼ਾ ਵਿੱਚ ਖਬਰ ਦੀ ਪੂਰੀ ਜਾਣਕਾਰੀ ਦੇਣਾ। ਜੇਕਰ ਤੁਸੀਂ ਵੀ ਹਰ ਵੱਡੀ ਅਤੇ ਛੋਟੀ ਖਬਰ ਸਭ ਤੋਂ ਪਹਿਲਾਂ ਅਤੇ ਸਹੀ ਤਰੀਕੇ ਨਾਲ ਜਾਣਨਾ ਚਾਹੁੰਦੇ ਹੋ, ਤਾਂ ਸਾਡੇ channel J N J news India ਨੂੰ ਹੁਣੇ ਸਬਸਕ੍ਰਾਈਬ ਕਰੋ ਅਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਓ, ਤਾਂ ਜੋ ਹਰ ਨਵੀਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਕੀ ਤੁਹਾਡਾ ਵੀ ਭੁਗਤਾਨ ਅਕਸਰ U P I ਰਾਹੀਂ ਹੁੰਦਾ ਹੈ? ਕੀ ਤੁਸੀਂ ਵੀ ਆਪਣੇ ਬੈਂਕ ਬੈਲੈਂਸ ਨੂੰ ਦਿਨ ਵਿੱਚ ਕਈ ਵਾਰ ਚੈੱਕ ਕਰਦੇ ਹੋ? ਤਾਂ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ, ਕਿਉਂਕਿ ਇੱਕ June ਤੋਂ ਤੁਹਾਡੀਆਂ ਆਦਤਾਂ ਤੁਹਾਡੇ ਖਿਲਾਫ ਵੀ ਹੋ ਸਕਦੀਆਂ ਹਨ। U P I ਦੇ ਨਵੇਂ ਨਿਯਮਾਂ ਵਿੱਚ ਕੁਝ ਐਸਾ ਆ ਗਿਆ ਹੈ ਜੋ ਤੁਸੀਂ ਸੋਚਿਆ ਵੀ ਨਹੀਂ ਸੀ। ਨਾ ਸਿਰਫ ਬੈਲੈਂਸ ਚੈੱਕ ਕਰਨ ਤੇ ਰੋਕ ਲੱਗੇਗੀ, ਸਗੋਂ ਤੁਸੀਂ ਜਿਸ ਨੂੰ ਭੁਗਤਾਨ ਕਰ ਰਹੇ ਹੋ ਉਸ ਦਾ ਅਸਲੀ ਨਾਮ ਵੀ ਹੁਣ ਦਿਖਾਈ ਦੇਵੇਗਾ। ਇਹ ਸਭ ਕੁਝ ਲਾਗੂ ਹੋ ਰਿਹਾ ਹੈ ਤੁਹਾਡੀ ਹੀ ਸਹੂਲਤ ਲਈ। ਦੂਜੇ ਪਾਸੇ Paytm ਨੇ ਵੀ ਚੁੱਪਚਾਪ ਇੱਕ ਨਵਾਂ ਫੀਚਰ ਜਾਰੀ ਕਰ ਦਿੱਤਾ ਹੈ, ਜਿਸ ਦੀ ਮਦਦ ਨਾਲ ਤੁਸੀਂ ਆਪਣੀ ਭੁਗਤਾਨ ਹਿਸਟਰੀ ਨੂੰ ਕਿਸੇ ਤੋਂ ਵੀ ਛੁਪਾ ਸਕਦੇ ਹੋ। ਹਾਂ, ਹੁਣ ਤੁਸੀਂ ਆਪਣੇ ਲੈਣ ਦੇਣ ਨੂੰ ਸਿਰਫ ਇੱਕ ਸਵਾਈਪ ਵਿੱਚ ਗਾਇਬ ਕਰ ਸਕਦੇ ਹੋ। ਪਰ ਸਵਾਲ ਇਹ ਹੈ ਕਿ ਇਹ ਸੁਵਿਧਾ ਤੁਹਾਡੀ ਸੁਰੱਖਿਆ ਵਧਾਏਗੀ ਜਾਂ ਫਿਰ ਗਲਤ ਹਥਿਆਰ ਬਣੇਗੀ? ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਹਰ ਇੱਕ ਸਵਾਲ ਦਾ ਜਵਾਬ, ਸਹੀ, ਸਪਸ਼ਟ ਅਤੇ ਦਰਸ਼ਕਾਂ ਦੇ ਹਿੱਤ ਵਿੱਚ। U P I ਨਾਲ ਜੁੜੀ ਸਭ ਤੋਂ ਵੱਡੀ ਖਬਰ, ਜੂਨ ਤੋਂ ਲੈ ਕੇ ਅਗਸਤ ਦੋ ਹਜ਼ਾਰ ਪੱਚੀ ਤੱਕ U P I system ਵਿੱਚ ਕਈ ਵੱਡੇ ਬਦਲਾਅ ਲਾਗੂ ਹੋਣ ਜਾ ਰਹੇ ਹਨ, ਜੋ ਕਿ National Payments Corporation of India ਵੱਲੋਂ ਲਿਆਂਦੇ ਜਾ ਰਹੇ ਹਨ। ਇਹ ਬਦਲਾਅ U P I ਨੂੰ ਹੋਰ ਸੁਰੱਖਿਅਤ ਅਤੇ ਤੇਜ਼ ਸਥਿਰ ਬਣਾਉਣ ਲਈ ਹਨ। ਚਲੋ ਵੇਖੀਏ ਕਿਹੜੇ-ਕਿਹੜੇ ਨਵੇਂ ਨਿਯਮ ਆ ਰਹੇ ਹਨ। ਹੁਣ ਜਦੋਂ ਤੁਸੀਂ ਕਿਸੇ ਵੀ U P I ਰਾਹੀਂ ਭੁਗਤਾਨ ਕਰੋਗੇ ਤਾਂ ਤੁਹਾਨੂੰ ਐਪ ਤੇ ਸਿਰਫ ਅਸਲ ਖਾਤਾ ਧਾਰਕ ਦਾ ਨਾਂ ਹੀ ਦਿਖਾਈ ਦੇਵੇਗਾ, ਜਿਸ ਨੂੰ ਅਲਟੀਮੇਟ ਲਾਭਪਾਤਰੀ ਕਿਹਾ ਜਾਂਦਾ ਹੈ। ਜੇਕਰ ਕਿਸੇ ਨੇ ਆਪਣਾ ਨਾਮ ਐਪ ਵਿੱਚ ਕੁਝ ਹੋਰ ਸੈੱਟ ਕੀਤਾ ਹੋਇਆ ਹੈ ਜਾਂ ਫਿਰ ਨਿਕਨੇਮ ਲਗਾਇਆ ਹੋਇਆ ਹੈ, ਉਹ ਦਿਖਾਈ ਨਹੀਂ ਦੇਵੇਗਾ। ਇਸ ਨਾਲ ਗਲਤ ਵਿਅਕਤੀ ਨੂੰ ਭੁਗਤਾਨ ਭੇਜਣ ਦੀ ਗਲਤੀ ਘੱਟ ਹੋ ਜਾਵੇਗੀ। ਹੁਣ ਲੈਣ ਦੇਣ ਦੀ ਸਪੀਡ ਵੀ ਵਧੇਗੀ। U P I ਲੈਣ ਦੇਣ ਤੇ ਹੁਣ ਜਵਾਬ ਦੀ ਉਡੀਕ ਘੱਟ ਹੋ ਜਾਵੇਗੀ। ਪਹਿਲਾਂ ਤੀਹ ਸੈਕਿੰਡ ਲੱਗਦੇ ਸਨ, ਹੁਣ ਇਹ ਸਮਾਂ ਪੰਦਰਾਂ ਸੈਕਿੰਡ ਕਰ ਦਿੱਤਾ ਗਿਆ ਹੈ। ਭੁਗਤਾਨ ਹੋਣ ਜਾਂ ਫੇਲ ਹੋਣ ਬਾਰੇ ਤੁਹਾਨੂੰ ਫੌਰਨ ਪਤਾ ਲੱਗ ਜਾਵੇਗਾ। PhonePe, Google Pay, Paytm ਤੇ ਇਹ ਨਵਾਂ ਫੀਚਰ ਤੀਹ ਜੂਨ ਤੱਕ ਲਾਗੂ ਕੀਤਾ ਜਾ ਸਕਦਾ ਹੈ। ਹੁਣ ਗੱਲ ਕਰਦੇ ਹਾਂ ਬੈਲੈਂਸ ਚੈੱਕ ਕਰਨ ਦੀ ਸੀਮਾ। ਹੁਣ ਇੱਕ ਐਪ ਤੋਂ ਤੁਸੀਂ ਸਿਰਫ ਇੱਕ ਦਿਨ ਵਿੱਚ ਪੰਜਾਹ ਵਾਰ ਹੀ ਆਪਣਾ ਬੈਲੈਂਸ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ ਦੋ ਵੱਖ-ਵੱਖ ਐਪ ਵਰਤਦੇ ਹੋ ਤਾਂ ਇਹ ਸਮਾਂ ਸੀਮਾ ਸੌ ਵਾਰ ਤੱਕ ਹੋ ਸਕਦੀ ਹੈ। ਇਸ ਨਾਲ ਬੈਂਕ ਸਰਵਰ ਤੇ ਲੋਡ ਘਟੇਗਾ ਅਤੇ ਐਪ ਹੈਂਗ ਹੋਣ ਦੀ ਸਮੱਸਿਆ ਵੀ ਘਟੇਗੀ। ਅਕਾਊਂਟ ਲਿਸਟ ਚੈੱਕ ਕਰਨ ਦੀ ਵੀ ਸੀਮਾ। ਹੁਣ ਤੁਸੀਂ ਆਪਣੇ U P I app ਵਿੱਚ ਲਿੰਕ ਕੀਤੇ ਬੈਂਕ ਅਕਾਊਂਟ ਦੀ ਸੂਚੀ ਦਿਨ ਵਿੱਚ ਸਿਰਫ ਪੱਚੀ ਵਾਰ ਹੀ ਵੇਖ ਸਕਦੇ ਹੋ। ਹੁਣ ਜੇਕਰ ਤੁਸੀਂ ਕੋਈ ਬਿੱਲ ਜਾਂ E M I automatic ਭੁਗਤਾਨ ਲਈ ਸੈੱਟ ਕੀਤਾ ਹੋਇਆ ਹੈ, ਤਾਂ ਉਹ ਹੁਣ ਸਿਰਫ ਗੈਰ ਪੀਕ ਘੰਟਿਆਂ ਵਿੱਚ ਹੀ ਕੱਟੇਗਾ। ਇਸ ਨਾਲ ਸਰਵਰ ਡਾਊਨ ਜਾਂ ਲੇਟ ਹੋਣ ਦੀ ਸਮੱਸਿਆ ਨਹੀਂ ਆਵੇਗੀ। ਹੁਣ ਜਦੋਂ ਤੁਸੀਂ ਕੋਈ ਭੁਗਤਾਨ ਕਰੋਗੇ ਤਾਂ ਲੈਣ ਦੇਣ ਤੋਂ ਤੁਰੰਤ ਬਾਅਦ ਤੁਹਾਡਾ ਉਪਲਬਧ ਬੈਲੈਂਸ ਆਪਣੇ ਆਪ ਐਪ ਦਿਖਾਏਗਾ, ਜਿਸ ਨਾਲ ਤੁਹਾਨੂੰ ਵਾਰ-ਵਾਰ ਬੈਲੈਂਸ ਚੈੱਕ ਕਰਨ ਦੀ ਲੋੜ ਨਹੀਂ ਪਵੇਗੀ। ਆਓ ਜਾਣਦੇ ਹਾਂ ਇਸ ਨਾਲ ਆਮ ਲੋਕਾਂ ਨੂੰ ਕੀ ਫਾਇਦਾ ਹੋਵੇਗਾ। ਆਮ ਲੋਕਾਂ ਨੂੰ ਭੁਗਤਾਨ ਵਿੱਚ ਤੇਜ਼ੀ ਅਤੇ ਸਪਸ਼ਟਤਾ ਮਿਲੇਗੀ। ਗਲਤ ਨਾਂ ਤੇ ਭੁਗਤਾਨ ਭੇਜਣ ਦੀ ਗਲਤੀ ਘੱਟ ਹੋ ਜਾਵੇਗੀ। ਬੈਂਕ ਸਰਵਰ ਤੇ ਲੋਡ ਘਟੇਗਾ। ਐਪ ਕ੍ਰੈਸ਼ ਜਾਂ ਫ੍ਰੀਜ਼ ਨਹੀਂ ਹੋਣਗੇ। ਇੱਥੇ ਉਪਭੋਗਤਾਵਾਂ ਨੂੰ ਵੀ ਸਲਾਹ ਦਿੱਤੀ ਗਈ ਹੈ।
ਬੈਲੈਂਸ ਵਾਰ-ਵਾਰ ਚੈੱਕ ਕਰਨ ਦੀ ਆਦਤ ਤੇ ਕਾਬੂ ਪਾਓ। ਭੁਗਤਾਨ ਤੋਂ ਪਹਿਲਾਂ ਰਿਸੀਵਰ ਦਾ ਨਾਮ ਧਿਆਨ ਨਾਲ ਪੜ੍ਹੋ। ਜੇਕਰ ਲੈਣ ਦੇਣ ਹੌਲੀ ਹੋਵੇ ਤਾਂ ਘਬਰਾਉਣ ਦੀ ਲੋੜ ਨਹੀਂ, ਇਹ ਨਵਾਂ ਸਿਸਟਮ ਬਹੁਤ ਹੀ ਤੇਜ਼ੀ ਨਾਲ ਜਵਾਬ ਦੇਵੇਗਾ। ਹੁਣ ਵਧਦੇ ਹਾਂ ਅਗਲੀ ਖਬਰ ਵੱਲ। Paytm ਦੀ ਨਵੀਂ ਹਾਈਡ ਪੇਮੈਂਟ ਵਿਸ਼ੇਸ਼ਤਾ। Paytm ਨੇ ਆਪਣੇ ਕਰੋੜਾਂ ਉਪਭੋਗਤਾਵਾਂ ਲਈ ਇੱਕ ਨਵਾਂ ਖਾਸ ਫੀਚਰ ਲਾਂਚ ਕੀਤਾ ਹੈ, ਜਿਸ ਦਾ ਨਾਮ ਹੈ ਹਾਈਡ ਪੇਮੈਂਟ। ਇਸ ਫੀਚਰ ਦੀ ਮਦਦ ਨਾਲ ਤੁਸੀਂ ਆਪਣੇ ਭੁਗਤਾਨ ਦੇ ਵੇਰਵੇ ਲੋਕਾਂ ਤੋਂ ਲੁਕਾ ਸਕਦੇ ਹੋ। ਖਾਸ ਕਰਕੇ ਉਹ ਲੋਕ ਜਿਨ੍ਹਾਂ ਨੂੰ ਆਪਣੇ ਲੈਣ ਦੇਣ ਗੁਪਤ ਰੱਖਣੇ ਹੁੰਦੇ ਹਨ, ਉਹਨਾਂ ਲਈ ਇਹ ਵਿਸ਼ੇਸ਼ਤਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਤ ਹੋ ਸਕਦੀ ਹੈ। ਆਓ ਜਾਣਦੇ ਹਾਂ ਲੈਣ ਦੇਣ ਦੀ ਪ੍ਰਕਿਰਿਆ ਨੂੰ ਕਿਵੇਂ ਲੁਕਾਇਆ ਜਾ ਸਕਦਾ ਹੈ। ਸਭ ਤੋਂ ਪਹਿਲਾਂ Paytm money app ਖੋਲੋ, ਫਿਰ ਬੈਲੈਂਸ ਹਿਸਟਰੀ ਸੈਕਸ਼ਨ ਦੇ ਵਿੱਚ ਜਾਓ, ਉਹ ਲੈਣ ਦੇਣ ਲੱਭੋ ਜਿਸ ਨੂੰ ਤੁਸੀਂ ਲੁਕਾਉਣਾ ਚਾਹੁੰਦੇ ਹੋ। ਉਸ ਐਂਟਰੀ ਨੂੰ ਖੱਬੇ ਪਾਸੇ ਸਵਾਈਪ ਕਰੋ ਅਤੇ ਹਾਈਡ ਬਟਨ ਤੇ ਕਲਿੱਕ ਕਰੋ ਔਰ ਫਿਰ ਯੈਸ ਤੇ ਦਬਾ ਕੇ ਪੁਸ਼ਟੀ ਕਰੋ। ਹੁਣ ਉਹ ਲੈਣ ਦੇਣ ਤੁਹਾਡੀ ਹਿਸਟਰੀ ਵਿੱਚੋਂ ਗਾਇਬ ਹੋ ਜਾਏਗਾ ਅਤੇ ਕੋਈ ਹੋਰ ਵਿਅਕਤੀ ਉਸ ਨੂੰ ਨਹੀਂ ਦੇਖ ਸਕੇਗਾ। ਆਓ ਜਾਣਦੇ ਹਾਂ, ਜੇਕਰ ਤੁਸੀਂ ਗਲਤੀ ਨਾਲ ਕਿਸੇ ਪੇਮੈਂਟ ਨੂੰ ਲੁਕਾ ਦਿੱਤਾ ਤਾਂ ਫਿਰ ਘਬਰਾਉਣ ਦੀ ਲੋੜ ਨਹੀਂ। Paytm ਨੇ ਅਨਹਾਈਡ ਕਰਨ ਦਾ ਵੀ ਇੱਕ ਢੰਗ ਦਿੱਤਾ ਹੈ। ਦੁਬਾਰਾ ਬੈਲੈਂਸ ਹਿਸਟਰੀ ਤੇ ਜਾਓ, ਸੱਜੇ ਪਾਸੇ ਅਤੇ ਤਿੰਨ ਬਿੰਦੀਆਂ ਤੇ ਕਲਿੱਕ ਕਰੋ, ਹਾਈਡ ਪੇਮੈਂਟਸ ਚੁਣੋ। ਉੱਥੇ ਤੁਸੀਂ ਲੁਕਾਏ ਹੋਏ ਭੁਗਤਾਨ ਮੁੜ ਤੋਂ ਵੇਖ ਸਕਦੇ ਹੋ। ਇਹ ਵਿਸ਼ੇਸ਼ਤਾ ਕਿਉਂ ਜ਼ਰੂਰੀ ਹੈ? ਤੁਹਾਡੀ ਪ੍ਰਾਈਵੇਸੀ ਨਿਰਵਿਘਨ ਬਣੀ ਰਹੇਗੀ, ਨਿੱਜੀ ਭੁਗਤਾਨ ਕਿਸੇ ਹੋਰ ਦੀ ਨਿਗਾਹ ਤੋਂ ਬਚੇ ਰਹਿਣਗੇ, ਤੁਹਾਨੂੰ ਪੂਰਾ ਕੰਟਰੋਲ ਮਿਲੇਗਾ ਕਿ ਤੁਸੀਂ ਵਿਖਾਣਾ ਚਾਹੁੰਦੇ ਹੋ ਜਾਂ ਫਿਰ ਨਹੀਂ। ਇਹ ਦੋਨੋਂ ਨਿਊਜ਼ ਸਾਨੂੰ ਸਿਖਾਉਂਦੀਆਂ ਹਨ ਕਿ ਟੈਕਨੋਲੋਜੀ ਸਿਰਫ ਸੁਵਿਧਾ ਹੀ ਨਹੀਂ, ਸਗੋਂ ਸੁਰੱਖਿਆ ਅਤੇ ਪ੍ਰਾਈਵੇਸੀ ਦੇ ਮਾਮਲੇ ਵਿੱਚ ਬਹੁਤ ਹੀ ਵਧੀਆ ਭੂਮਿਕਾ ਨਿਭਾ ਰਹੀ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਕਰਕੇ ਦੱਸੋ ਤੁਸੀਂ ਹੋਰ ਕਿਹੜੇ ਵਿਸ਼ਿਆਂ ਤੇ ਜਾਣਕਾਰੀ ਚਾਹੁੰਦੇ ਹੋ। ਧੰਨਵਾਦ ਜੀ। J N J news India 'ਚ ਤੁਹਾਡਾ ਫਿਰ ਤੋਂ ਸਵਾਗਤ ਹੋਵੇਗਾ ਇੱਕ ਹੋਰ ਨਵੀਂ ਖਬਰ ਦੇ ਨਾਲ।